ਜ਼ਿੰਦਗੀ ਦੇ ਪਰਛਾਵੇਂ ਕਦੇ ਧੁੱਪੇ ਕਦੇ ਛਾਵੇਂ। ਜ਼ਿੰਦਗੀ ਦੇ ਪਰਛਾਵੇਂ ਕਦੇ ਧੁੱਪੇ ਕਦੇ ਛਾਵੇਂ। ਟਾਵੇਂ ਟਾਵੇਂ ਸੱਜਣ ਦੁੱਖ ਵੀ ਸਾਥ ਨਿਭਾਉਂਦੇ ਨੇ, ਕਈ ਤਾਂ ਝੂਠੇ ਕਰਦੇ ਦਿਖਾਵੇ। ਟਾਵੇਂ ਟਾਵੇਂ ਸੱਜਣ ਦੁੱਖ ਵਿੱਚ ਸਾਥ ਨਿਭਾਉਂਦੇ ਨੇ, ਕਈ ਤਾਂ ਝੂਠੇ ਕਰਦੇ ਦਿਖਾਵੇ। ਜ਼ਿੰਦਗੀ ਦੇ ਪਰਛਾਵੇਂ ਕਦੇ ਧੁੱਪੇ ਕਦੇ ਛਾਵੇਂ। ਬੰਮਣੇ ਵਾਲਿਆ, ਰੋਸਾ ਕਿਹੜੀ ਗੱਲ ਦਾ ਏ, ਉਸ ਮਾਲਕ ਤੇ ਟੇਕ ਰੱਖ, ਜਿਹੜਾ ਰੱਖਿਆ ਕਰਦਾ ਹਰ ਇੱਕ ਥਾਵੇਂ। ਉਸ ਮਾਲਕ ਤੇ ਟੇਕ ਰੱਖ, ਜਿਹੜਾ ਰੱਖਿਆ ਕਰਦਾ ਹਰ ਇੱਕ ਥਾਵੇਂ। ਜ਼ਿੰਦਗੀ ਦੇ ਪਰਛਾਵੇਂ ਕਦੇ ਧੁੱਪੇ ਕਦੇ ਛਾਵੇਂ। ਟਾਵੇਂ ਟਾਵੇਂ ਸੱਜਣ ਸਾਥ ਨਿਭਾਉਂਦੇ ਨੇ, ਕਈ ਤਾਂ ਝੂਠੇ ਕਰਦੇ ਦਿਖਾਵੇ।